ਪੰਜਾਬ ਵਿੱਚ ਬੀਤੇ ਦਿਨ ਬਰਸਾਤ ਨੇ ਮੌਸਮ ਵਿੱਚ ਵੱਡਾ ਬਦਲਾਅ ਲਿਆ ਦਿੱਤਾ। ਜਿੱਥੇ himachal ਦੇ ਹਿਮਾਲਿਆ ਇਲਾਕਿਆਂ ਵਿੱਚ ਐਤਵਾਰ ਨੂੰ ਵੀ ਬਰਫ਼ਬਾਰੀ ਹੋਈ, ਉੱਥੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਵੀ ਪੂਰਾ ਦਿਨ ਬੱਦਲ ਛਾਏ ਰਹੇ ਅਤੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਦੇਖਣ ਨੂੰ ਮਿਲੀ। ਇਸ ਦਰਮਿਆਨ ਸੂਬੇ ਵਿੱਚ ਕਰੀਬ ਚਾਰ ਐਮ ਐਮ ਬਰਸਾਤ ਰਿਕਾਰਡ ਦਰਜ ਕੀਤੀ ਗਈ। ਹਾਲਾਂਕਿ ਸੋਮਵਾਰ ਨੂੰ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਮੌਸਮ ਸਾਫ਼ ਰਿਹਾ, ਲੇਕਿਨ ਕੁਝ ਜ਼ਿਲ੍ਹਿਆਂ ਵਿੱਚ ਬੱਦਲ ਛਾਏ ਰਹੇ। ਉਧਰ ਦੂਸਰੇ ਪਾਸੇ himachal ਦੇ ਉੱਚੇ ਪਹਾੜੀ ਇਲਾਕਿਆਂ ਵਿੱਚ ਐਤਵਾਰ ਨੂੰ ਵੀ ਬਰਫ਼ਬਾਰੀ ਹੋਣ ਦੇ ਨਾਲ ਕਈ ਜ਼ਿਲ੍ਹਿਆਂ ਦਾ ਸੰਪਰਕ ਸੜਕਾਂ ਟੁੱਟ ਗਈਆਂ ਹਨ ਅਤੇ ਹੋਰ ਜ਼ਿਲ੍ਹਿਆਂ ਤੋਂ ਰਸਤਾ ਉਹਨਾਂ ਦਾ ਟੁੱਟ ਗਿਆ। ਪਰ himachal ਦੀ ਜੇਕਰ ਗੱਲ ਕਰੀਏ ਤਾਂ ਮੌਲੇਧਾਰ ਬਰਸਾਤ ਦਾ ਦੌਰ ਅੱਜ ਵੀ ਜਾਰੀ ਰਹੇਗਾ, ਜਿਸ ਦੇ ਨਾਲ ਸ਼ੀਤ ਲਹਿਰ ਉੱਥੇ ਚੱਲ ਰਹੀ ਹੈ। ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਪੰਜਾਬ ਵਿੱਚ ਛੇ ਫਰਵਰੀ ਤੋਂ ਮੌਸਮ ਪੂਰੀ ਤਰ੍ਹਾਂ ਖੁਸ਼ਕ ਰਹਿਣ ਵਾਲਾ ਹੈ ਅਤੇ ਦਿਨ ਦੇ ਸਮੇਂ ਧੁੱਪ ਨਿਕਲਣ ਦੇ ਨਾਲ ਪਾਰਾ ਵੀ ਚੜ੍ਹੇਗਾ। ਮੌਸਮ ਵਿਭਾਗ ਦੇ ਨਾਲ ਹਾਸਿਲ ਜਾਣਕਾਰੀ ਮੁਤਾਬਿਕ ਇੱਕ ਜਨਵਰੀ ਤੋਂ ਲੈ ਕੇ ਚਾਰ ਫਰਵਰੀ ਤੱਕ ਸੂਬੇ ਵਿੱਚ ਤੇਰਾਂ ਐਮ ਐਮ ਬਰਸਾਤ ਰਿਕਾਰਡ ਦਰਜ ਹੋ ਚੁੱਕੀ ਹੈ ਅਤੇ ਸੂਬੇ ਵਿੱਚ ਫਰਵਰੀ ਮਹੀਨੇ ਦੀ ਬਰਸਾਤ ਇਸ ਸਮੇਂ ਸਰਪਲੱਸ ਵੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਬਰਸਾਤ ਦੇ ਬਾਅਦ ਕੜਾਕੇ ਦੀ ਠੰਡ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਇਸ ਦੇ ਨਾਲ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਰਾਤ ਦਾ ਪਾਰਾ ਦੁਬਾਰਾ ਢਾਈ ਦੇ ਅੰਕੜੇ ਵਿੱਚ ਪਹੁੰਚ ਗਿਆ। ਗੁਰਦਾਸਪੁਰ ਰਾਤ ਅੱਠ ਡਿਗਰੀ ਦੇ ਨਾਲ ਸਭ ਤੋਂ ਠੰਡਾ ਰਿਹਾ, ਉੱਥੇ ਤੇਰਾਂ ਜ਼ਿਲ੍ਹਿਆਂ ਵਿੱਚ ਰਾਤ ਦਾ ਪਾਰਾ ਦਸ ਤੋਂ ਚੌਦਾਂ ਡਿਗਰੀ ਦੇ ਵਿੱਚ ਰਿਹਾ। ਫਰੀਦਕੋਟ ਵਿੱਚ ਸਭ ਤੋਂ ਵੱਧ ਬਾਰਾਂ ਪੁਆਇੰਟ ਸੱਤ ਡਿਗਰੀ ਪਾਰਾ ਰਾਤ ਦੇ ਵਿੱਚ ਰਿਕਾਰਡ ਕੀਤਾ ਗਿਆ। ਇਸ ਦੇ ਨਾਲ ਹੀ himachal ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਚੌਥੇ ਦਿਨ ਵੀ ਬਰਸਾਤ ਅਤੇ ਉੱਥੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਚੰਬਾ, ਕਿੰਨੌਰ, ਲਾਹੌਲ ਸਪੀਤੀ ਅਤੇ ਸ਼ਿਮਲਾ ਦੇ ਉਚਲੇ ਖੇਤਰਾਂ ਦੇ ਵਿੱਚ ਤਾਜ਼ਾ ਹਿਮਪਾਤ ਹੋਇਆ ਅਤੇ ਅੱਜ ਵੀ ਉੱਥੇ ਗੜੇਮਾਰੀ ਹੋ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਵਿੱਚ ਠੰਡ ਵੱਧ ਰਹੀ ਹੈ। ਇਹੀ ਮੌਸਮ ਦਾ ਨਜ਼ਾਰਾ ਸ਼੍ਰੀਨਗਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤਾਜ਼ਾ ਬਰਫ਼ਬਾਰੀ ਦੇ ਨਾਲ ਕਸ਼ਮੀਰ ਵਿੰਟਰ ਵੰਡਰਲੈਂਡ ਵਿੱਚ ਬਦਲ ਗਿਆ। ਇਸ ਸੀਜ਼ਨ ਵਿੱਚ ਲੰਬੇ ਸੂਖੇ ਦੇ ਬਾਅਦ ਹੋ ਰਹੀ ਬਰਫ਼ਬਾਰੀ ਸੁਖਦ ਅਹਿਸਾਸ ਲੈ ਕੇ ਆਈ ਹੈ। ਕਈ ਇਲਾਕਿਆਂ ਵਿੱਚ ਦੋ ਦੋ ਤਿੰਨ ਤਿੰਨ ਫੀਟ ਤੱਕ ਉੱਥੇ ਬਰਫ਼ ਜੰਮ ਗਈ ਹੈ। ਇਸ ਦੇ ਚਲਦੇ ਐਤਵਾਰ ਨੂੰ ਸ਼੍ਰੀਨਗਰ ਏਅਰਪੋਰਟ ਤੇ ਨਾ ਫਲਾਈਟ ਉਤਰ ਸਕੀ, ਨਾ ਉਡਾਨ ਭਰ ਸਕੀ। ਇੰਨਾ ਹੀ ਨਹੀਂ, ਜੰਮੂ ਸ਼੍ਰੀਨਗਰ ਰਾਜਮਾਰਗ ਤੇ ਵੀ ਯਾਤਾਯਾਤ ਪ੍ਰਭਾਵਿਤ ਰਿਹਾ। ਬਾਵਜੂਦ ਇਸ ਦੇ ਇੱਥੇ ਸੀ ਆਰ ਪੀ ਦੇ ਜਵਾਨ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਬਰਫ਼ਬਾਰੀ ਦੇ ਵਿੱਚ ਡਟੇ ਹੋਏ ਹਨ।